ਵਾਹਿਗੁਰੂ ਵਾਹਿਗੁਰੂ। ਭੈਣਾ, ਜਦੋਂ ਮੈਂ ਆ ਕੇ ਇੱਥੇ ਵੇਖਿਆ ਸ਼ਹਿਰ ਦੀਆਂ Tiyan, ਇਹ ਤੇ ਹੈ ਹੀ ਆਡੇ ਆ ਭੈਣਾ। ਬੀਬੀਆਂ ਤਿਆਰ ਸ਼ਿਆਰ ਹੋ ਕੇ ਆਈਆਂ ਭੈਣਾ, ਸਟੇਜ ਤੇ ਨੱਚਣ ਡਈਆਂ, ਕਿਤੇ ਕੀ ਆਂਡੇ ਉਹਨੂੰ ਰੈਂਪ ਵਾਕ ਕਰਨ ਡਈਆਂ। ਸਾਡੇ ਪਿੰਡ 'ਚ ਨਹੀਂ ਐ ਹੁੰਦਾ ਵੀ, ਸਾਡੇ ਤੇ ਹੁੰਦੀਆਂ ਖੁੱਲੀਆਂ Tiyan ਬੋਹੜ ਦੇ ਥੱਲੇ, ਸਾਰੀਆਂ ਬੀਬੀਆਂ ਇਕੱਠੀਆਂ ਹੋ ਕੇ ਗਾਣੇ ਬੋਲਦੀਆਂ, ਕਿਤੇ ਬੋਲੀਆਂ ਪਾਉਂਦੀਆਂ ਤੇ ਕਿਤੇ ਫੁਲਕਾਰੀਆਂ ਲੈ ਕੇ ਆਉਂਦੀਆਂ। ਸ਼ਹਿਰ ਦੀਆਂ Tiyan ਦਾ ਸਟਾਈਲ ਹੀ ਵੱਖਰਾ ਵਾ ਹੈ। ਕੋਈ ਸਾੜੀ ਪਾ ਕੇ ਆਈ, ਕੋਈ ਗਾਉਣ ਪਾ ਕੇ ਆਈ ਨੀ ਭੈਣਾ, ਮਜ਼ਾ ਹੀ ਆ ਗਿਆ ਵੇਖ ਕੇ ਮੈਨੂੰ ਤੇ। ਇੱਥੋਂ ਦੇ ਲੋਕਾਂ ਨੇ ਜਿਸ ਤਰੀਕੇ ਨਾਲ ਮੈਨੂੰ ਅਸੈਪਟ ਕੀਤਾ ਨਾ, ਮੈਂ ਮਤਲਬ ਬਹੁਤ ਜ਼ਿਆਦਾ thank you ਇਹਨਾਂ ਸਾਰਿਆਂ ਦਾ। ਤੇ ਇੱਥੇ ਆ ਕੇ ਹੋਰ ਜ਼ਿਆਦਾ ਖੁਸ਼ੀ ਹੋ ਰਹੀ ਹੈ, ਇਹਨਾਂ ਬੀਬੀਆਂ ਨੂੰ ਇੰਜੋਏ ਕਰਦੇ ਵੇਖਿਆ, ਰੋਜ਼ ਦੀ ਟੈਨਸ਼ਨ ਵਾਲੀ ਜ਼ਿੰਦਗੀ ਚੋਂ ਦੂਰ ਹੋ ਗਏ, ਅੱਜ ਐ ਖੁੱਲ੍ਹ ਕੇ ਨੱਚਣ ਦੇ ਆਏ ਨਾ, ਇਹਨਾਂ ਨੂੰ ਵੇਖ ਕੇ ਹੀ ਬੰਦਾ ਐ ਮਤਲਬ ਮਜ਼ਾ ਆ ਜਾਂਦਾ ਵਾ। ਬਹੁਤ ਸਾਰੇ YouTube ਦੇ ਉੱਤੇ ਕਮੈਂਟਸ ਆਉਂਦੇ ਨੇ। ਇੱਕ ਕੁੜੀ ਦਾ ਇੱਕ ਵਾਰੀ ਮੈਨੂੰ ਕਮੈਂਟ ਆਇਆ, ਮੇਰਾ ਪੜ੍ਹ ਕੇ ਨਾ ਰੋਣਾ ਨਿਕਲ ਗਿਆ ਸੀਗਾ। ਉਹ ਕਹਿੰਦੀ, ਦੀਦੀ ਮੈਂ ਇਸ ਵਕਤ ਹਸਪੀਟਲ ਤੇ ਆ ਤੇ ਪਿਛਲੇ ਪੰਦਰਾਂ ਦਿਨਾਂ ਤੋਂ ਮੈਂ ਮਤਲਬ ਬੈੱਡ ਤੇ ਆ ਬਿਲਕੁਲ, ਤੇ ਪਰ ਕਹਿੰਦੀ ਮੈਂ ਤੁਹਾਡੀ ਰੀਲ ਜਦੋਂ ਵੇਖਦੀ ਆ ਨਾ, ਮੈਨੂੰ ਨਾਲ ਹੀ ਐਂ ਲੱਗਦਾ ਵੀ ਨਹੀਂ ਯਾਰ ਕੁਛ ਨਹੀਂ ਹੁੰਦਾ, ਠੀਕ ਆ, ਮੈਂ ਮੈਂ ਠੀਕ ਹੋ ਜਾਣਾ। ਡਿਪਰੈਸ਼ਨ ਚੋਂ ਨਿਕਲਣ ਦੇ ਲਈ ਹੀ ਮੈਂ ਰੀਲ ਸਟਾਰਟ ਕੀਤੀ ਸੀ। ਮੇਰੇ ਹਸਬੈਂਡ ਨੇ ਕਿਹਾ ਵੀ ਦੇਖ ਤੂੰ ਸ਼ੁਰੂ ਕਰ, ਮੈਂ ਤੇਰੇ ਨਾਲ ਆ। ਤੇ ਉਹ ਜਦੋਂ ਲੋਕਾਂ ਦਾ ਪਿਆਰ ਮਿਲਣਾ ਸ਼ੁਰੂ ਹੋਇਆ ਤਾਂ ਉਵੇਂ ਤੋਂ ਉਵੇਂ ਮੈਂ ਬਾਹਰ ਆਉਣਾ ਸ਼ੁਰੂ ਹੋਈ। ਬਟ ਫਿਰ ਵੀ ਅਜੇ ਕਿਤੇ ਨਾ ਕਿਤੇ ਮੈਡੀਸਨ ਮੇਰੀ ਚੱਲਦੀ ਹੈ, ਪਰ ਕਾਫੀ ਹੱਦ ਤੱਕ ਮੈਨੂੰ ਉਹਦਾ ਫਰਕ ਆ। ਸੋ ਉਸ ਡਿਪਰੈਸ਼ਨ ਦੇ ਦੌਰ 'ਚ ਨਿਕਲਣ 'ਚ ਮੇਰੀ ਸਾਰੀ ਹੈਲਪ ਮੇਰੇ ਦਰਸ਼ਕਾਂ ਨੇ ਕੀਤੀ ਹੈ ਜੀ, ਮੇਰਾ ਸਾਥ ਦੇ ਕੇ। ਅੱਜ ਇੱਥੇ ਫੰਕਸ਼ਨ ਤੇ ਆ ਕੇ ਹੋਰ ਵਧੀਆ ਹੋ ਗਿਆ। ਤੁਹਾਨੂੰ ਪਤਾ ਥੋੜ੍ਹੇ ਜਿਹੇ ਸਟ੍ਰੈਸ ਫ੍ਰੀ ਹੋ ਜਾਈਦਾ ਵਾ ਹਨਾ, ਇਹੋ ਜਿਹੇ ਰੋਜ਼ ਦੀ ਉਹੀ ਲਾਈਫ ਇੱਕੋ ਜਿਹੀ ਚਲੀ ਜਾਂਦੀ, ਫਿਰ ਜਦੋਂ ਇਹੋ ਜਿਹੇ ਫੰਕਸ਼ਨ ਤੇ ਆਈਦਾ ਫਿਰ ਥੋੜ੍ਹਾ ਜਿਹਾ ਸਟ੍ਰੈਸ ਦੂਰ ਹੋ ਜਾਂਦਾ। ਇੱਜ਼ਤ ਦੀ ਰੋਟੀ ਖਾਓ, ਥੋੜ੍ਹੀ ਖਾ ਲਓ। ਇਹ ਨਹੀਂ ਕਿ ਅਸੀਂ ਹਨਾ ਰੀਲਾਂ ਤੇ ਆ ਕੇ ਇੱਜ਼ਤਾਂ ਲਹਾ ਕੇ ਤੇ ਫਿਰ ਰੋਟੀ ਖਾਈਏ, ਉਹ ਮੈਂ ਨਹੀਂ ਰੋਟੀ ਰੋਟੀ ਨਹੀਂ ਹੁੰਦੀ। ਤੇ ਇਹੋ ਜਿਹੇ ਫੇਮ ਨੂੰ ਵੀ ਅਸੀਂ ਕੀ ਕਰਨਾ ਆ ਹਨਾ, ਜਿਹੜਾ ਇੱਜ਼ਤ ਗਵਾ ਕੇ ਆਇਆ। ਫੇਮ ਤੇ ਉਹ ਆ ਜਿਹਦੇ ਨਾਲ ਇੱਜ਼ਤ ਤੁਹਾਡੇ ਕੋਲ ਆਵੇ।
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Nirpakh Post ਤੇ ਮੈਂ ਤੁਹਾਡੀ ਆਪਣੀ ਰੀਤ ਕੌਰ। ਸੋ ਇਸ ਵੇਲੇ ਅਸੀਂ Tiyan ਤੀਜ ਦੀਆਂ ਪ੍ਰੋਗਰਾਮ ਦੇ ਵਿੱਚ ਪਹੁੰਚੇ ਹੋਏ ਹਾਂ। ਵੈਸੇ ਤਾਂ ਤੁਸੀਂ ਪਿੱਛੇ ਬੈਨਰ ਲੱਗਿਆ ਦੇਖ ਹੀ ਲਿਆ ਹੋਵੇਗਾ, ਤੇ ਅੱਜ ਇੱਕ ਬਹੁਤ ਹੀ ਖਾਸ ਗੈਸਟ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਉਣ ਲੱਗੇ ਹਾਂ, ਜੋ ਕਿ Tiyan ਦੇ ਪ੍ਰੋਗਰਾਮ ਦੇ ਵਿੱਚ ਇੱਕ ਖਾਸ ਮਹਿਮਾਨ ਦੇ ਵਜੋਂ ਹਿੱਸਾ ਬਣੇ ਨੇ। ਤੇ ਇੱਥੇ ਵੈਸੇ ਤਾਂ ਉਹ ਰੀਲਾਂ ਦੇ ਵਿੱਚ ਤੁਸੀਂ ਉਹਨਾਂ ਨੂੰ ਅਕਸਰ ਦੇਖਿਆ ਹੋਵੇਗਾ ਕਿ ਉਹ ਸਭ ਨੂੰ ਹਸਾਉਂਦੇ ਰਹਿੰਦੇ ਨੇ, ਤੇ ਅੱਜ ਆਪਾਂ Nirpakh Post ਦੇ ਦਰਸ਼ਕਾਂ ਨੂੰ ਉਹਨਾਂ ਦੇ ਨਾਲ ਮਿਲਾਵਾਂਗੇ ਤੇ ਕੁਝ ਹਾਸੀਆਂ ਖੇਡੀਆਂ ਵੀ ਕਰਾਂਗੇ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ, ਬਹੁਤ ਬਹੁਤ ਸਵਾਗਤ ਹੈ ਮੈਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। Thank you so ਮੱਚ, ਤੁਸੀਂ ਮੈਨੂੰ ਆਪਣਾ ਟਾਈਮ ਦਿੱਤਾ, ਤੁਸੀਂ ਮੇਰੇ ਕੋਲ ਆਏ ਹੋ, thank you.
ਹਾਲ ਚਾਲ ਦੱਸੋ ਪਹਿਲਾਂ।
ਹਾਲ ਚਾਲ ਬਹੁਤ ਵਧੀਆ ਹੈ। ਅੱਜ ਇੱਥੇ ਫੰਕਸ਼ਨ ਤੇ ਆ ਕੇ ਹੋਰ ਵਧੀਆ ਹੋ ਗਿਆ। ਤੁਹਾਨੂੰ ਪਤਾ ਥੋੜ੍ਹੇ ਜਿਹੇ ਸਟ੍ਰੈਸ ਫ੍ਰੀ ਹੋ ਜਾਈਦਾ ਵਾ ਹਨਾ, ਇਹੋ ਜਿਹੇ ਰੋਜ਼ ਦੀ ਉਹੀ ਲਾਈਫ ਇੱਕੋ ਜਿਹੀ ਚਲੀ ਜਾਂਦੀ, ਫਿਰ ਜਦੋਂ ਇਹੋ ਜਿਹੇ ਫੰਕਸ਼ਨ ਤੇ ਆਈਦਾ ਫਿਰ ਥੋੜ੍ਹਾ ਜਿਹਾ ਸਟ੍ਰੈਸ ਦੂਰ ਹੋ ਜਾਂਦਾ।
ਸੋ ਇੱਥੇ ਐਨ ਰੌਣਕਾਂ ਲੱਗੀਆਂ ਹੋਈਆਂ ਹਨ, ਛੋਟੇ ਛੋਟੇ ਬੱਚੇ ਵੀ ਆਈਆਂ, ਨਿੱਕੀਆਂ ਨਿੱਕੀਆਂ Tiyan ਆਈਆਂ ਹੋਈਆਂ ਨੇ, ਆਪਣੇ ਘਰ ਦੀਆਂ ਮਾਵਾਂ ਭੈਣਾਂ ਆਈਆਂ ਹੋਈਆਂ ਨੇ, ਕਿੱਦਾਂ ਦਾ ਮਤਲਬ ਹੈ ਨਾ ਬਿਲਕੁਲ ਰਿਲੈਕਸ ਫੀਲ ਕਰਦੇ ਤੁਸੀਂ ਇੱਥੇ ਪਹੁੰਚੇ, ਕਿੱਦਾਂ ਦਾ ਲੱਗਿਆ ਸਭ ਨੂੰ ਮਿਲ ਕੇ?
ਹਾਂ, ਬਹੁਤ ਅੱਛਾ ਲੱਗਿਆ। ਮਤਲਬ ਜਦੋਂ ਤੁਹਾਨੂੰ ਇੰਨੇ ਪਿਆਰ ਕਰਨ ਵਾਲੇ ਹੋਣ, ਹਨਾ, ਜਦੋਂ ਮੈਂ ਰੀਲਸ ਵਗੈਰਾ ਪਾਉਂਦੀ, ਉੱਥੇ ਮੈਨੂੰ ਕਮੈਂਟਸ ਕਰਦੇ ਨੇ, ਉਹ ਪਿਆਰ ਅੱਡ ਹੁੰਦਾ, ਪਰ ਜਦੋਂ ਇੱਦਾਂ ਮਿਲ ਕੇ ਪਿਆਰ ਮਿਲਦਾ ਨਾ, ਉਹ ਉਹਦਾ ਇੱਕ ਅੱਡ ਹੀ ਸਵਾਦ ਆ।
ਮਿਲ ਕੇ ਬਿਲਕੁਲ।
ਜਦੋਂ ਇਹਨਾਂ ਦੀਆਂ ਜੱਫੀਆਂ ਮਿਲਦੀਆਂ, ਜਦੋਂ ਇਹਨਾਂ ਦੀਆਂ ਮਤਲਬ ਪਿਆਰ ਕਰਦੇ ਨੇ ਵੀ ਤੁਹਾਡੀਆਂ ਇਹ, ਉਦੋਂ ਵੱਖਰਾ ਹੀ ਇੱਕ ਅਹਿਸਾਸ ਹੈ।
ਹਾਂ,
ਐਜ਼ ਅ ਕਲਾਕਾਰ ਮੈਂ ਇਹਨੂੰ ਬਿਆਨ ਨਹੀਂ ਕਰ ਸਕਦੀ ਜੀ।
ਲਵਰਸ ਨਹੀਂ ਹੈ ਆਪਣੇ ਕੋਲ ਬਿਲਕੁਲ।
ਹਾਂ, ਨਹੀਂ, ਇਸ ਚੀਜ਼ ਨੂੰ ਨਹੀਂ ਮੈਂ ਬਿਆਨ ਕਰ ਸਕਦੀ ਜਿੰਨਾ ਪਿਆਰ ਇਹ ਮੈਨੂੰ ਬੀਬੀਆਂ ਦੇ ਦਿੰਦੀਆਂ ਨੇ। ਮੈਨੂੰ ਕਦੀ ਕਦੀ ਲੱਗੂਗਾ ਕਿ ਇੰਨਾ ਜ਼ਿਆਦਾ ਬਹੁਤ ਪਿਆਰ ਮਿਲਦਾ ਹੈ ਜੀ।
ਹਾਂ, ਨਹੀਂ, ਹੁਣ ਵੀ ਆਪਾਂ ਨਾ ਇੱਥੇ ਤੁਹਾਨੂੰ ਦੇਖਦੇ ਹੀ ਪਏ ਸੀਗੇ ਕਿ ਹਾਲਾਂਕਿ ਆਪਾਂ ਸਾਰੇ ਹੀ ਪਹਿਲੀ ਵਾਰ ਮਿਲਿਆ, ਪਰ ਤੁਹਾਨੂੰ ਮਿਲ ਕੇ ਐਦਾਂ ਨਹੀਂ ਲੱਗਿਆ ਕਿ ਆਪਾਂ ਪਹਿਲੀ ਵਾਰ ਮਿਲਿਆ, ਕੁਝ ਆਪਣਾਪਨ ਜਿਹਾ ਸਭ ਨੂੰ ਮਹਿਸੂਸ ਹੋਇਆ, ਹਾਲਾਂਕਿ ਮੈਨੂੰ ਖੁਦ ਹੋਇਆ।
Thank you so much. ਕਲਾਕਾਰ ਸਭ ਦਾ ਸਾਂਝਾ ਹੁੰਦਾ, ਮੈਨੂੰ ਐਂ ਲੱਗਦਾ ਕਲਾਕਾਰ ਲੋਕਾਂ ਦਾ ਬਣਾਇਆ ਹੁੰਦਾ ਤੇ ਉਹ ਲੋਕਾਂ ਦਾ ਹੀ ਹੁੰਦਾ ਵਾ, ਤੇ ਉਹਦੇ 'ਚ ਕੋਈ ਐਟੀਟਿਊਡ ਜਾਂ ਇਹੋ ਜਿਹੀਆਂ ਚੀਜ਼ਾਂ ਹੋਣੀਆਂ ਵੀ ਨਹੀਂ ਚਾਹੀਦੀਆਂ। ਇੱਕ ਆਪਣਤ ਹੋਣੀ ਬਹੁਤ ਜ਼ਰੂਰੀ ਹੈ, ਤੇ ਜਿਸ ਆਪਣਤ ਨਾਲ ਮੇਰੇ ਜਿਹੜੇ ਸਰੋਤੇ ਨੇ, ਮੇਰੇ ਜਿਹੜੇ ਦਰਸ਼ਕ ਨੇ ਮੈਨੂੰ ਮਿਲਦੇ ਨੇ, ਮੈਨੂੰ ਲੱਗਦਾ ਅੱਗੋਂ ਮੈਨੂੰ ਵੀ ਉਹੋ ਜਿਹੀ ਆਪਣਤ ਵਿਖਾਉਣੀ ਚਾਹੀਦੀ ਹੈ। ਇਸੇ ਕਰਕੇ ਇੱਦਾਂ ਇਸ ਤਰੀਕੇ ਇਹਨਾਂ ਨੂੰ ਮੈਂ ਮਿਲਦੀ ਹਾਂ ਤੇ ਹੋਰ ਜ਼ਿਆਦਾ ਪਿਆਰ ਇਹਨਾਂ ਦਾ ਮੈਨੂੰ ਮਿਲਦਾ ਫਿਰ।
ਅੱਛਾ, ਕਦੇ ਸੋਚਿਆ ਸੀ ਕਿ ਇੱਥੇ ਤੁਹਾਨੂੰ ਐਜ਼ ਏ ਗੈਸਟ ਇਨਵਾਈਟ ਕੀਤਾ ਜਾਏਗਾ? ਇੱਥੇ ਜਿੰਨੀਆਂ ਵੀ ਕੁੜੀਆਂ ਆਈਆਂ ਹੋਈਆਂ ਨੇ ਆਪਣੇ ਘਰ ਦੀਆਂ, ਹਨਾ, ਤੇ ਕਦੇ ਸੋਚਿਆ ਸੀ ਉਹ ਆਉਣਗੇ, ਫੋਟੋਜ਼ ਕਰਵਾਉਣਗੇ, ਐਜ਼ ਏ ਫੈਨ ਤੁਹਾਨੂੰ ਟਰੀਟ ਕਰਨਗੇ? ਕਿੱਦਾਂ ਦਾ ਲੱਗਿਆ?
ਬਹੁਤ ਜ਼ਿਆਦਾ ਵਧੀਆ ਲੱਗਾ। ਵੇਖੋ, ਮੈਂ ਅੰਮ੍ਰਿਤਸਰ ਤੋਂ ਮੂਵ ਹੋਈ ਹਾਂ, ਮੈਨੂੰ ਮੂਵ ਹੋਏ ਅਜੇ ਚਾਰ ਮਹੀਨੇ ਹੀ ਹੋਏ ਨੇ, ਹੈ ਨਾ, ਅਤੇ ਇੱਥੇ ਅਜੇ ਹੌਲੀ ਹੌਲੀ ਲੋਕਾਂ ਨੂੰ ਪਤਾ ਲੱਗ ਰਿਹਾ ਵੀ ਨਵਨੀਤ ਮੋਹਾਲੀ 'ਚ ਆ ਗਈ ਆ। ਇੱਕ ਨਵੇਂ ਸ਼ਹਿਰ ਜਾ ਕੇ ਵਸਣਾ, ਫਿਰ ਉੱਥੋਂ ਦੇ ਲੋਕਾਂ 'ਚ ਇੱਕ ਜਾਣਿਆ ਜਾਣਾ, ਫਿਰ ਉੱਥੇ ਤੁਹਾਨੂੰ ਐਜ਼ ਅ ਚੀਫ ਗੈਸਟ ਬੁਲਾਉਣਾ, ਹੈ ਨਾ। ਜਿੱਦਾਂ ਅੰਮ੍ਰਿਤਸਰ 'ਚ ਤਾਂ ਮੈਂ ਪਿਛਲੇ ਦਸ ਸਾਲ ਤੋਂ ਥੀਏਟਰ ਕਰ ਰਹੀ ਹਾਂ, ਮੇਰਾ ਇੱਕ ਨਾਮ ਆ। ਹੁਣ as a social media influencer ਜਾਂ ਕ੍ਰੀਏ ਕੰਟੈਂਟ ਕ੍ਰੀਏਟਰ ਮੇਰਾ ਨਾਮ ਬਣ ਰਿਹਾ ਵਾ, ਅਤੇ ਉਸ ਤੋਂ ਬਾਅਦ ਇੱਥੋਂ ਦੇ ਲੋਕਾਂ ਨੇ ਜਿਸ ਤਰੀਕੇ ਨਾਲ ਮੈਨੂੰ ਅਸੈਪਟ ਕੀਤਾ ਨਾ, ਮੈਂ ਮਤਲਬ ਬਹੁਤ ਜ਼ਿਆਦਾ thank you ਇਹਨਾਂ ਸਾਰਿਆਂ ਦਾ। ਅਤੇ ਇੱਥੇ ਆ ਕੇ ਹੋਰ ਜ਼ਿਆਦਾ ਖੁਸ਼ੀ ਹੋ ਰਹੀ ਹੈ, ਇਹਨਾਂ ਬੀਬੀਆਂ ਨੂੰ ਇੰਜੋਏ ਕਰਦੇ ਵੇਖਿਆ, ਰੋਜ਼ ਦੀ ਟੈਨਸ਼ਨ ਵਾਲੀ ਜ਼ਿੰਦਗੀ 'ਚੋਂ ਦੂਰ ਹੋ ਗਏ, ਅੱਜ ਐ ਖੁੱਲ੍ਹ ਕੇ ਨੱਚਣ ਦੇ ਆਏ ਨਾ, ਇਹਨਾਂ ਨੂੰ ਵੇਖ ਕੇ ਹੀ ਬੰਦਾ ਐ ਮਤਲਬ ਮਜ਼ਾ ਆ ਜਾਂਦਾ ਵਾ।
ਦਿਲ ਖੁਸ਼ ਹੋ ਜਾਂਦਾ।
ਹਾਂ, ਖੁੱਲ੍ਹ ਕੇ ਨੱਚਣ ਦੀਆਂ, ਔਰ ਇਹ ਬਹੁਤ ਜ਼ਰੂਰੀ ਹੈ ਤੀਵੀਆਂ ਦੀ ਜ਼ਿੰਦਗੀ 'ਚ। ਸਾਰਾ ਦਿਨ ਘਰ ਦੇ ਕੰਮ ਕਰਦੇ ਰਹੋ, ਉਹੀ ਰੋਟੀਆਂ ਦਾਲਾਂ, ਤੇ ਉਹਨਾਂ 'ਚੋਂ ਕਦੀ ਕਦੀ ਨਿਕਲ ਕੇ ਪਤਾ ਵੀ ਅੱਜ ਸਿਰਫ ਸਾਡਾ ਦਿਨ ਆ, ਅਸੀਂ ਨੱਚਣ ਆਏ ਖੁੱਲ੍ਹ ਕੇ।
ਅੱਜ ਕੋਈ ਮਰਜ਼ੀ ਬੁਲਾ ਲੇ, ਅਸੀਂ ਨਹੀਂ ਕਿਤੇ ਜਾਣਾ, ਨਾ ਅਸੀਂ ਫੋਨ ਚੱਕੀਏ, ਨਾ ਅਸੀਂ ਘਰਦਿਆਂ ਨਾਲ ਕੋਈ ਗੱਲ ਕਰਨੀ, ਅਸੀਂ ਇੱਥੇ ਆਉਣਾ, ਸਿੱਧਾ ਡਾਂਸ ਕਰਨਾ ਬਸ।
ਫੋਨ ਚੱਕਣ ਦੀ ਲੋੜ ਹੀ ਨਹੀਂ ਜੀ, ਇੱਥੇ ਟਾਵਰ ਹੀ ਨਹੀਂ ਆਉਂਦੇ ਕਿਸੇ ਦਾ। ਉਹ ਮੈਨੂੰ ਲੱਗਦਾ ਇਹਨਾਂ ਨੇ ਜਾਣ ਕੇ ਥੱਲੇ ਬਣਾਇਆ ਵੀ ਬੀਬੀਆਂ ਟੈਨਸ਼ਨ ਫਰੀ ਹੋ ਸਕਣ, ਟਾਵਰ ਆਉਂਦੇ ਹੀ ਨਹੀਂ ਗੇ ਇੱਥੇ।
ਸਹੀ ਕਿਹਾ ਤੁਸੀਂ। ਨਾ ਫੋਨ ਆਏ, ਨਾ ਜਾਏ, ਨਾ ਨੈਟ ਚੱਲੇ, ਕੋਈ ਟੈਨਸ਼ਨ ਨਹੀਂ ਕਿਸੇ ਦੀ।
ਇੰਜੋਏ ਕਰੋ ਮਸਤੀ ਨਾਲ। ਬਹੁਤ ਮਜ਼ਾ ਆਇਆ। ਹੁਣ ਇੱਥੇ ਇੱਕ ਆਂਟੀ ਨੇ, ਉਹ ਸ਼ਾਇਦ ਗੋਆ ਤੋਂ ਨੇ, ਇੱਕ ਹੋਰ ਨੇ, ਉਹਨਾਂ ਨੂੰ ਪੰਜਾਬੀ ਨਹੀਂ ਸਮਝ ਆਉਂਦੀ, ਪਰ ਉਹ ਇੰਨਾ ਵਧੀਆ ਨੱਚ ਰਹੇ ਸੀਗੇ ਪੰਜਾਬੀ ਗਾਣਿਆਂ ਤੇ, ਐ ਖੁੱਲ੍ਹ ਖੁੱਲ੍ਹ ਕੇ, ਔਰ ਮੈਨੂੰ ਬਹੁਤ ਮਜ਼ਾ ਆਇਆ ਇਹਨਾਂ ਨੂੰ ਵੇਖ ਕੇ ਜੀ।
ਅੱਛਾ, ਤੁਹਾਡੀ ਇੰਸਟਾਗ੍ਰਾਮ ਦੇ ਉੱਤੇ ਸਭ ਤੋਂ ਪਹਿਲੀ ਰੀਲ ਕਿਹੜੀ ਸੀ ਜੋ ਵਾਇਰਲ ਹੋਈ ਸੀ, ਜਿਸ ਤੇ ਤੁਹਾਨੂੰ ਇੰਨਾ ਜ਼ਿਆਦਾ ਪਿਆਰ ਮਿਲਿਆ ਕਿ ਅੱਜ ਨਵਨੀਤ ਸਾਰਿਆਂ ਦੇ ਦਿਲਾਂ 'ਚ ਵਸ ਗਏ?
ਮੈਂ ਨਾ ਸ਼ੁਰੂਆਤ ਜਦੋਂ ਰੀਲਸ ਦੀ ਕੀਤੀ ਸੀ, ਨਵੰਬਰ 'ਚ ਕੀਤੀ ਸੀਗੀ, ਤੇ ਪਹਿਲਾਂ ਇੱਕ ਦੋ ਮੰਮੀ ਦੇ ਉੱਤੇ ਬਣਾਉਣੀਆਂ ਸ਼ੁਰੂ ਕੀਤੀਆਂ ਕਿ ਮੰਮੀ ਸਾਡੀ ਰੋਟੀਆਂ ਨੂੰ ਲੈ ਕੇ ਕਿੱਦਾਂ ਕਰ ਆਬਜ਼ਰਵੇਸ਼ਨ ਸੀਗੀਆਂ। ਫਿਰ ਇੱਕ ਦਿਨ ਮੈਂ ਜਲੰਧਰ ਗਈ ਸੀ ਡੀਡੀ ਨੈਸ਼ਨਲ ਤੇ ਆਡੀ ਮਤਲਬ ਇੱਕ ਇੰਟਰਵਿਊ ਸੀਗਾ, ਤੇ ਜਦੋਂ ਮੈਂ ਉੱਥੋਂ ਵਾਪਸ ਆਈ ਤੇ ਮੈਂ ਆਪਣੀ ਸਾਸੂ ਮਾਂ ਨੂੰ ਦੱਸਣੀ, ਮੰਮੀ ਕਹਿੰਦੇ ਵੀ ਉਹ ਆਈ ਵਧੀਆ? ਮੈਂ ਕਿਹਾ ਹਾਂਜੀ। ਮੈਂ ਕਿਹਾ ਮੇਰਾ ਤੇ ਕਿਰਾਇਆ ਹੀ ਨਹੀਂ ਲੱਗਾ ਬੱਸ ਦਾ, ਮੈਂ ਆਧਾਰ ਕਾਰਡ ਵਿਖਾ ਕੇ ਚਲੇ ਗਈ। ਤੇ ਮੰਮੀ ਕਹਿੰਦੇ ਬੜਾ ਵਧੀਆ, ਪਰ ਮੈਂ ਆਟੋ ਦਾ ਕਿਰਾਇਆ ਲੱਗ ਗਿਆ ਵਾ ਤੇ ਭਗਵੰਤ ਮਾਨ ਨੂੰ ਚਾਹੀਦਾ ਵਾ ਵੀ ਆਟੋ ਦੇ ਕਿਰਾਏ ਵੀ ਮਾਫ ਕਰ ਦੇ। ਮੰਮੀ ਆਂਦੇ ਅਗਲੇ ਨੇ ਤੁਹਾਨੂੰ ਬੱਸ ਦਾ ਕਿਰਾਇਆ ਮਾਫ ਕਰਦਾ, ਹੁਣ ਤੁਸੀਂ ਆਂਦੇ ਵੀ ਜੇ ਤੁਸੀਂ ਕਿਤੇ ਪ੍ਰਾਹੁਣੇ ਜਾਣਾ ਤਾਂ ਤੁਹਾਨੂੰ ਕੇਲੇ ਵੀ ਨਾਲ ਲੈ ਕੇ ਦਵੇ ਉਹ। ਤੇ ਮੈਂ ਕਿਹਾ ਮੰਮੀ ਇਹ ਤੇ ਵੀਡੀਓ ਆ। ਉਹ ਮੈਂ ਵੀਡੀਓ ਬਣਾਈ ਐਂਡ ਉਹ ਮਿਲੀਅਨਸ ਚਲ ਗਈ ਤੇ ਉਸ ਤੋਂ ਬਾਅਦ ਮੈਂ ਕਦੀ ਮੁੜ ਕੇ ਨਹੀਂ ਵੇਖਿਆ ਜੀ। ਐਦਾਂ ਹੀ ਪਿਆਰ ਤੁਹਾਡਾ ਮਿਲੀ ਜਾ ਰਿਹਾ ਤੇ ਆਪਾਂ ਅੱਗੇ ਵਧੀ ਜਾ ਰਹੇ ਹਾਂ ਜੀ।
ਅੱਛਾ, ਜਿੱਦਾਂ ਹੁੰਦਾ ਨਾ ਕਿ ਆਪਾਂ ਲਾਈਫ ਦੇ ਵਿੱਚ ਥੋੜਾ ਸੀਰੀਅਸ ਹੁੰਦੇ ਹਾਂ, ਘਰ ਦੇ ਵੀ ਕਹਿੰਦੇ ਨੇ ਕਿ ਤੂੰ ਹਾਸੀਆਂ ਖੇਡੀਆਂ ਕਰੀ ਜਾਂਦੀ ਹੈ, ਸੀਰੀਅਸ ਹੋ ਜਾ। ਤੁਹਾਨੂੰ ਕਦੇ ਐਦਾਂ ਦੇ ਸਵਾਲਾਂ ਦਾ ਸਾਹਮਣਾ ਕਰਨਾ ਪਿਆ?
ਨਹੀਂ, ਮੈਂ ਅਸਲ ਜ਼ਿੰਦਗੀ 'ਚ ਥੋੜ੍ਹੀ ਜਿਹੀ ਸੀਰੀਅਸ ਹੋ ਹੀ ਜਾਂਦੀ ਹਾਂ, ਕਿਉਂਕਿ ਪਰਸਨਲ ਲਾਈਫ 'ਚ ਨਾ ਬਹੁਤ ਕੁਝ ਚੱਲ ਰਿਹਾ ਹੁੰਦਾ ਜੋ ਰੀਲਸ ਤੋਂ ਪਰੇ ਹੁੰਦਾ, ਜੋ ਰੀਅਲ 'ਚ ਹੁੰਦਾ ਆ, ਹੈ ਨਾ। ਅਤੇ ਉਸ ਜ਼ਿੰਦਗੀ 'ਚ ਬੜਾ ਕੁਝ ਚੱਲ ਰਿਹਾ ਹੁੰਦਾ, ਉਹਨੂੰ ਲੁਕਾ ਕੇ ਇੱਕ ਦਰਸ਼ਕਾਂ ਲਈ ਇੱਕ ਵੱਖਰਾ ਮਾਹੌਲ ਲੈ ਕੇ ਆਈਦਾ, ਕਮੇਡੀ ਵੀਡੀਓਜ਼ ਲਿਆਈਦਾ। ਸੋ ਅਸਲ ਜ਼ਿੰਦਗੀ 'ਚ ਬੜੇ ਕੁਝ ਚੱਲ ਰਿਹਾ ਫਿਲਹਾਲ, ਬੜੀਆਂ ਸਾਰੀਆਂ ਚੀਜ਼ਾਂ ਨੇ, ਟੈਨਸ਼ਨਾਂ ਹੁੰਦੀਆਂ ਨੇ, ਹੈ ਨਾ। ਸੋ
ਨਹੀਂ, ਇਹ ਜਿੱਦਾਂ ਤੁਸੀਂ ਰੀਲ ਔਰ ਰੀਅਲ ਲਾਈਫ ਦੀ ਗੱਲ ਕਰੀ, ਵੈਸੇ ਬਹੁਤ ਸਾਰੇ ਆਪਾਂ ਕੰਟੈਂਟ ਕ੍ਰੀਏਟਰ ਦੇਖੇ ਨੇ ਜਿਨ੍ਹਾਂ ਦੀ ਰੀਅਲ ਲਾਈਫ ਕੁਝ ਹੋਰ ਹੁੰਦੀ ਹੈ ਤੇ ਰੀਲ ਦੇ ਵਿੱਚ ਬਹੁਤ ਜ਼ਮੀਨ ਆਸਮਾਨ ਦਾ ਫਰਕ ਹੈ।
ਹਾਂ,
ਕੁਝ ਦੋ ਚਾਰ ਗੱਲਾਂ ਸਾਂਝੀਆਂ ਕਰੋ, ਕਹਿੰਦੇ ਨੇ ਕਿ ਦੁੱਖ ਵੰਡਣ ਦੇ ਨਾਲ ਘਟ ਜਾਂਦਾ ਹੈ।
ਵੇਖੋ, ਮੈਨੂੰ ਪਿਛਲੇ ਮੈਂ ਦੋ ਸਾਲ ਤੋਂ, ਦੋ ਸਾਲ ਪਹਿਲਾਂ ਵੀ ਰਹੀ ਹਾਂ, ਪਰ ਪਿਛਲੇ ਦੋ ਸਾਲ ਤੋਂ ਮੈਂ ਕਾਫੀ ਡਿਪਰੈਸ਼ਨ 'ਚ ਰਹੀ ਹਾਂ, because ਮੇਰੇ ਮੰਮਾ ਜੀ ਦੀ ਡੈਥ ਹੋ ਗਈ ਸੀ ਦੋ ਹਜ਼ਾਰ ਤੇਈ 'ਚ, ਹੈ ਨਾ। ਅਤੇ ਉਸ ਤੋਂ ਬਾਅਦ ਮੈਨੂੰ ਕਾਫੀ ਜ਼ਿਆਦਾ ਟੈਨਸ਼ਨਾਂ 'ਚ ਮੈਂ ਰਹੀ ਹਾਂ, ਮੈਂ ਡਿਪਰੈਸ਼ਨ 'ਚ ਚਲੀ ਗਈ। ਡਿਪਰੈਸ਼ਨ 'ਚੋਂ ਨਿਕਲਣ ਦੇ ਲਈ ਹੀ ਮੈਂ ਰੀਲ ਸਟਾਰਟ ਕੀਤੀ ਸੀ। ਮੇਰੇ ਹਸਬੈਂਡ ਨੇ ਕਿਹਾ ਵੀ ਦੇਖ ਤੂੰ ਸ਼ੁਰੂ ਕਰ, ਮੈਂ ਤੇਰੇ ਨਾਲ ਆ। ਅਤੇ ਉਹ ਜਦੋਂ ਲੋਕਾਂ ਦਾ ਪਿਆਰ ਮਿਲਣਾ ਸ਼ੁਰੂ ਹੋਇਆ ਤਾਂ ਉਵੇਂ ਤੋਂ ਉਵੇਂ ਮੈਂ ਬਾਹਰ ਆਉਣਾ ਸ਼ੁਰੂ ਹੋਈ, ਬਟ ਫਿਰ ਵੀ ਅਜੇ ਕਿਤੇ ਨਾ ਕਿਤੇ ਮੈਡੀਸਨ ਮੇਰੀ ਚੱਲਦੀ ਹੈ, ਪਰ ਕਾਫੀ ਹੱਦ ਤੱਕ ਮੈਨੂੰ ਉਹਦਾ ਫਰਕ ਆ। ਸੋ ਉਸ ਡਿਪਰੈਸ਼ਨ ਦੇ ਦੌਰ 'ਚ ਨਿਕਲਣ 'ਚ ਮੇਰੀ ਸਾਰੀ ਹੈਲਪ ਮੇਰੇ ਦਰਸ਼ਕਾਂ ਨੇ ਕੀਤੀ ਹੈ ਜੀ, ਮੇਰਾ ਸਾਥ ਦੇ ਕੇ।
ਤੇ ਜਿਹੜੇ ਤੁਸੀਂ ਲੱਖਾਂ ਹੀ ਲੋਕ ਡਿਪਰੈਸ਼ਨ ਚੋਂ ਬਾਹਰ ਕੱਢੇ, ਉਹਨਾਂ ਦਾ ਕੀ ਕਹਿਣਾ ਹੈ?
ਇਹ ਇਹੋ ਹੀ ਸ਼ਾਇਦ ਇਹਨਾਂ ਚੀਜ਼ਾਂ ਦਾ ਹੀ ਫਲ ਮੈਨੂੰ ਲੱਗ ਰਿਹਾ, ਸ਼ਾਇਦ ਉਹਨਾਂ ਦੀਆਂ ਦੁਆਵਾਂ ਹੀ ਮੈਨੂੰ ਲੱਗ ਰਹੀਆਂ। ਬਹੁਤ ਸਾਰੇ YouTube ਦੇ ਉੱਤੇ ਕਮੈਂਟਸ ਆਉਂਦੇ ਨੇ। ਇੱਕ ਕੁੜੀ ਦਾ ਇੱਕ ਵਾਰੀ ਮੈਨੂੰ ਕਮੈਂਟ ਆਇਆ, ਮੇਰਾ ਪੜ੍ਹ ਕੇ ਨਾ ਰੋਣਾ ਨਿਕਲ ਗਿਆ ਸੀਗਾ। ਉਹ ਕਹਿੰਦੀ ਦੀਦੀ ਮੈਂ ਇਸ ਵਕਤ ਹਸਪੀਟਲ 'ਤੇ ਆ ਅਤੇ ਪਿਛਲੇ ਪੰਦਰਾਂ ਦਿਨਾਂ ਤੋਂ ਮੈਂ ਮਤਲਬ ਬੈੱਡ 'ਤੇ ਆ ਬਿਲਕੁਲ, ਤੇ ਪਰ ਕਹਿੰਦੀ ਮੈਂ ਤੁਹਾਡੀ ਰੀਲ ਜਦੋਂ ਵੇਖਦੀ ਆ ਨਾ, ਮੈਨੂੰ ਨਾਲ ਹੀ ਐਂ ਲੱਗਦਾ ਵੀ ਨਹੀਂ ਯਾਰ ਕੁਛ ਨਹੀਂ ਹੁੰਦਾ, ਠੀਕ ਆ, ਮੈਂ ਮੈਂ ਠੀਕ ਹੋ ਜਾਣਾ।
ਹਿੰਮਤ ਮਿਲ ਜਾਂਦੀ ਹੈ।
ਤੇ ਮੈਨੂੰ ਉਹ ਕਮੈਂਟ ਪੜ੍ਹ ਕੇ ਨਾ ਮੈਨੂੰ ਰੋਣਾ ਹੀ ਆ ਗਿਆ ਮੇਰੀਆਂ ਅੱਖਾਂ 'ਚ ਵੀ ਯਾਰ ਚਲੋ ਕੁਛ ਤੇ ਜ਼ਿੰਦਗੀ 'ਚ ਚੰਗਾ ਕਰ ਨਹੀਂ ਦਏ ਹਨਾ। ਤੇ ਸੋ ਇਹ ਐਨਰਜੀ ਹੈ ਜੀ ਸਾਡੀ।
ਵੈਸੇ ਵੀ ਕਿਹਾ ਜਾਂਦਾ ਕਿ ਮੋਹ ਮਾਇਆ ਪੈਸਾ ਸਭ ਇੱਥੇ ਹੀ ਰਹਿ ਜਾਣਾ, ਨਾਲ ਤਾਂ ਕੁਝ ਜਾਣਾ ਨਹੀਂ, ਨਾਲ ਸਿਰਫ ਅੱਛਾਈ ਜਾਣੀ ਹੈ। ਆਪਾਂ ਨੂੰ ਜੋ ਲੋਕਾਂ ਨੇ ਪਿਆਰ ਦਿੱਤਾ, ਸਿਰਫ ਉਹ ਚੀਜ਼ਾਂ, ਜਿਨ੍ਹਾਂ ਦਾ ਆਪਾਂ ਚੰਗਾ ਕੀਤਾ, ਸਿਰਫ ਉਹ ਚੀਜ਼ਾਂ ਨਾਲ ਜਾਣੀਆਂ ਨੇਗੀਆਂ।
ਬਸ।
ਸੋ ਜਦੋਂ ਤੁਹਾਡੀ ਪਹਿਲੀ ਰੀਲ ਵਾਇਰਲ ਹੋਈ, ਸੱਚੀ ਸੱਚੀ ਦਿਲੋਂ ਦੱਸਿਓ ਵੀ ਕਿੱਦਾਂ ਦਾ ਫੀਲ ਹੋਇਆ, ਉਹ ਖੁਸ਼ੀ ਕਿੱਦਾਂ ਦੀ ਸੀ?
ਵੇਖੋ, ਪਹਿਲੀ ਰੀਲ ਦੀ ਖੁਸ਼ੀ ਹੈਗੀ ਸੀ ਕਿ ਹਾਂ ਚਲੋ ਚੰਗੀ ਗੱਲ ਹੈ, ਵਾਇਰਲ ਚੱਲ ਗਈ, ਪਰ ਇਹ ਨਹੀਂ ਸੀ ਨਾ ਪਤਾ ਵੀ ਅੱਗੇ ਤਰੱਕੀ ਹੋਰ ਵੀ ਮਿਲਣ ਵਾਲੀ। ਉਦੋਂ ਲੱਗਦਾ ਹੀ ਪਤਾ ਨਹੀਂ ਹੁਣ ਅਗਲੀ ਜਾਣੀ ਕਿ ਨਹੀਂ, ਹਨਾ। ਪਰ ਇੱਕ ਦੋ ਤਿੰਨ, ਫਿਰ ਬਾਬਾ ਜੀ ਦੀ ਕਿਰਪਾ ਨਾਲ ਆਇਆ ਹੁੰਦਾ ਸੀ ਵੀ ਆਲਮੋਸਟ ਸਾਰੀਆਂ ਮੇਰੀਆਂ ਪੁਰਾਣੀਆਂ ਰੀਲਸ ਕੱਢ ਕੇ ਵੇਖੋਗੇ ਨਾ ਤੁਸੀਂ, ਮਿਲੀਅਨਸ 'ਚ ਨੇ। ਫਿਰ ਉਹ ਮਿਲੀਅਨ ਵਧੀਆ ਲੱਗਣ ਲੱਗਾ ਵੀ ਹਾਂ ਮਿਲੀਅਨ, ਫਿਰ ਦਸ ਮਿਲੀਅਨ ਜਾਣੀਆਂ ਸ਼ੁਰੂ ਹੋ ਗਈਆਂ, ਅੱਠ ਮਿਲੀਅਨ ਜਾਣੀਆਂ ਸ਼ੁਰੂ ਹੋ ਗਈਆਂ। ਹੁਣ ਕੁਛ ਰੀਲਸ ਮੇਰੀਆਂ twenty two million, twenty three million ਵੀ ਨੇ। ਸੋ ਇੰਨੇ ਸਾਰੇ ਲੋਕਾਂ ਤੱਕ ਪਹੁੰਚ ਕੇ ਤੇ ਇੱਕ ਬਹੁਤ ਐਜ਼ ਅ ਕਲਾਕਾਰ, ਕਿਉਂਕਿ ਮੈਂ ਕਾਫੀ ਚਿਰ ਤੋਂ ਇਸ ਲਾਈਨ 'ਚ ਆ, ਮੈਂ ਕਾਫੀ ਦੇਰ ਤੋਂ ਸਟਰਗਲ ਕਰ ਰਹੀ ਹਾਂ। ਮੈਂ ਇਹ ਨਹੀਂ ਹੈ ਕਿ ਮੈਂ ਕੱਲ੍ਹ ਤੋਂ ਆਈ ਹਾਂ ਤੇ ਮੈਂ ਉੱਠ ਕੇ ਖੜੀ ਹੋ ਗਈ ਹਾਂ। ਮੈਂ ਦਸ ਸਾਲ, ਬਾਰਾਂ ਸਾਲ ਥੀਏਟਰ ਕਰਦਿਆਂ ਨੂੰ ਹੋ ਗਏ ਨੇ, ਐਜ਼ ਅ ਐਕਟਰ ਸਟਰਗਲ ਕਰ ਰਹੀ ਹਾਂ ਮੈਂ ਇਸ ਲਾਈਨ 'ਚ। ਮੈਂ ਦੋ ਤਿੰਨ ਫਿਲਮਾਂ ਕੀਤੀਆਂ ਨੇ, ਐਸ਼ਕੇ ਕੀਤੀ ਹੈ, ਜੋੜੀ ਕੀਤੀ ਹੈ, ਤੀਜਾ ਪੰਜਾਬ ਕੀਤੀ ਹੈ। ਸੋ ਇੱਕ ਕਲਾਕਾਰ ਨੂੰ ਨਾ ਭੁੱਖ ਹੁੰਦੀ ਹੈ ਲੋਕਾਂ 'ਚ ਜਾਣੇ ਜਾਣ ਦੀ, ਉਹ ਭੁੱਖ ਸੀਗੀ ਉਹ, ਹੈ ਨਾ, ਤੇ ਉਸ ਤੋਂ ਬਾਅਦ ਹੁਣ ਹੁਣ ਜਾ ਕੇ ਲੋਕਾਂ 'ਚ ਜਾਣੇ ਜਾਣ ਲੱਗੀ ਹਾਂ। ਸੋ ਉਹ ਇੱਕ ਖੁਸ਼ੀ ਜਿਹੜੀ ਹੈ ਨਾ, ਇੱਕ ਕਲਾਕਾਰ ਹੀ ਸਮਝ ਸਕਦਾ ਵੀ ਇਹਦਾ ਕੀ ਮਤਲਬ ਅਹਿਸਾਸ ਹੁੰਦਾ ਆ।
ਤੁਸੀਂ ਸਾਸੂ ਮਾਂ ਦੀ ਗੱਲ ਕਰੀ ਸੀ, ਪਰਿਵਾਰ 'ਚ ਕੌਣ ਕੌਣ ਹੈ ਤੁਹਾਡੇ?
ਪਰਿਵਾਰ 'ਚ ਮੇਰੇ ਮੇਰੇ ਇੱਧਰ ਸਹੁਰੇ ਪਰਿਵਾਰ 'ਚ ਸੱਸ ਸਹੁਰਾ, ਦਾਦਾ ਦਾਦਾ ਸਹੁਰਾ ਜੀ ਵੀ ਨੇ ਤੇ ਨਾਲ ਜੇਠ ਜਠਾਣੀ ਤੇ ਉਹਨਾਂ ਦੇ ਬੱਚੇ ਆ ਤੇ ਸਾਡੇ ਦੋ ਬੱਚੇ ਨੇ ਜੀ।
ਅੱਛਾ, ਤੁਹਾਡੇ ਬੱਚੇ ਵੀ ਨੇ?
ਹਾਂਜੀ।
ਵੇਖਣ ਦੇ ਵਿੱਚ ਵੈਸੇ ਤੁਸੀਂ ਅਨਮੈਰਿਡ ਹੀ ਲੱਗਦੇ ਹੋ। ਮੈਂ ਸੱਸ ਵਾਲਾ ਸੁਣ ਕੇ ਥੋੜੀ ਹੈਰਾਨ ਸੀ, ਮੈਂ ਕਿਹਾ ਸੀਰੀਅਸਲੀ ਮੈਰਿਡ ਨੇ?
ਹਾਂ, ਮੇਰੇ ਦੋ ਬੱਚੇ ਨੇ। ਥੋੜਾ ਜਿਹਾ ਛੇਤੀ ਵਿਆਹ ਹੋ ਗਿਆ ਤੇ ਛੇਤੀ ਬੱਚੇ ਹੋ ਗਏ ਆ, ਪਰ ਫਿਰ ਵੀ ਚਲੋ ਅਟਵੰਟੀ ਏਟ ਇਅਰਸ ਦੀ ਆ ਮੈਂ, ਤੇ ਲੋਕਾਂ ਨੂੰ ਕਈਆਂ ਨੂੰ ਲੱਗਦਾ ਵੀ ਇਹ ਹੁਣੀ ਆ ਜਾ ਕੇ ਪੰਤਾਲੀਆਂ ਬਤਾਲੀਆਂ ਸਾਲਾਂ ਦੀ, ਪਰ ਉਹ ਮੈਂ ਕਰੈਕਟਰ ਆਂਟੀ ਕਰਦੀ ਆ ਨਾ, ਤੇ ਉਹ ਤਾਂ ਕਰਕੇ ਲੋਕਾਂ ਨੂੰ ਐਂ ਲੱਗਦਾ। ਦੂਸਰਾ ਇੱਕ ਵੀਡੀਓ ਇੱਥੋਂ ਬਣ ਰਹੀ ਹੁੰਦੀ, ਫੇਸ ਉਹੋ ਜਿਹਾ ਲਿਆਉਣਾ ਹੁੰਦਾ, ਇਸ ਕਰਕੇ ਉਹਨਾਂ ਨੂੰ ਲੱਗਦਾ। ਬਾਕੀ ਮੈਂ ਕਰੈਕਟਰ ਜ਼ਿਆਦਾ ਵਧੀਆ ਕਰ ਜਾਂਦੀ, ਤਾਂ ਕਰਕੇ ਤੁਹਾਨੂੰ ਮੈਂ ਬੁੱਢੜੀ ਲੱਗਦੀ, ਮੈਂ ਹੈ ਨਹੀਂ ਗੀ।
ਚਲੋ ਲੋਕਾਂ ਨੂੰ ਸੱਚਾਈ ਪਤਾ ਲੱਗ ਗਈ, ਤੁਸੀਂ ਗੱਲਾਂ ਗੱਲਾਂ 'ਚ ਉਮਰ ਦੱਸ ਗਏ ਲੋਕਾਂ ਨੂੰ। ਸੁਣ ਲਓ ਵੀ, ਅਠਾਈ ਸਾਲ ਉਮਰ ਹੈ, ਕੋਈ ਬਿਆਲੀ ਤਰਤਾਲੀ, ਕੋਈ ਪੰਤਾਲੀ ਉਮਰ ਨਹੀਂ, ਸਿਰਫ ਅਠਾਈ ਸਾਲ ਉਮਰ ਹੈ। ਦੀਦੀ ਕਹਿਣਾ ਆਪਾਂ, ਆਂਟੀ ਨੋ ਆਂਟੀ। ਅੱਛਾ, ਤੁਸੀਂ ਜਿੱਦਾਂ ਇੱਕ ਆਂਟੀ ਦਾ, ਸਾਸੂ ਮਾਂ ਦਾ ਕਰੈਕਟਰ ਕਰਦੇ ਹੋ, ਉਹ ਚੀਜ਼ ਕਿੱਦਾਂ ਮਾਈਂਡ ਦੇ ਵਿੱਚ ਆਈ?
ਵੇਖੋ, ਮੈਂ ਪਿੰਡ 'ਚ ਵੱਡੀ ਹੋਈ ਹਾਂ ਤੇ ਮੇਰੇ ਲਾਗੇ ਸਾਰੀਆਂ ਬੀਬੀਆਂ ਇਹੋ ਜਿਹੀਆਂ ਹੀ ਸੀਗੀਆਂ ਹਨਾ, ਉਹਨਾਂ ਵੱਲ ਵੇਖ ਵੇਖ ਕੇ ਸ਼ੁਰੂ ਤੋਂ ਸਿੱਖਿਆ ਉਹਨਾਂ ਦਾ ਕਿੱਦਾਂ ਉੱਠਦੀਆਂ, ਕਿੱਦਾਂ ਬਹਿੰਦੀਆਂ, ਕੀ ਕਰਦੀਆਂ ਹਨਾ, ਤੇ ਉਹ ਓਬਜ਼ਰਵੇਸ਼ਨਾਂ ਸੀਗੀਆਂ ਤੇ ਉਹ ਉਹਨਾਂ ਨੂੰ ਹੀ ਮੈਂ ਕਰਨਾ ਸ਼ੁਰੂ ਕੀਤਾ।
ਬਾ ਉਹੀ ਚੀਜ਼ਾਂ ਦਿਮਾਗ 'ਚ ਬਿਠਾ ਲਈਆਂ।
ਫਿਰ ਲੋਕਾਂ ਨੇ ਉਹਨਾਂ ਰਿਲੇਟ ਕਰਨਾ ਸ਼ੁਰੂ ਕੀਤਾ ਵੀ ਇਹ ਤਾਂ ਸਾਡੀ ਮੰਮੀ ਆ, ਇਹ ਤਾਂ ਸਾਡੀ ਦਾਦੀ ਆ, ਇਹ ਤਾਂ ਸਾਡੀ ਤਾਈ ਆ। ਉਹ ਇਸ ਕਰਕੇ ਲੋਕੀ ਉਹਨੂੰ ਜ਼ਿਆਦਾ ਰਿਲੇਟ ਕਰ ਪਾਉਂਦੇ ਨੇ ਆਪਣੇ ਆਪ ਨਾਲ ਤੇ ਪਿਆਰ ਵੀ ਜ਼ਿਆਦਾ ਦਿੰਦੇ ਨੇ।
ਮਹੱਲੇ 'ਚ ਕਦੇ ਭੜਥੂ ਤਾਂ ਨਹੀਂ ਪਿਆ ਵੀ ਫਲਾਣੇ ਦੀ ਨੂੰਹ ਦੀ ਨਕਲ ਹੋ ਗਈ, ਅ- ਢਮਕਾਣੇ ਦੀ ਸੱਸ ਦੀ ਨਕਲ ਹੋ ਗਈ?
ਨਹੀਂ ਨਹੀਂ, ਬਚਾ ਹੀ ਆ। ਵੈਸੇ ਅੱਜ ਕੱਲ੍ਹ ਮੈਂ ਹੁਣ ਸ਼ਹਿਰ 'ਚ ਰਹਿੰਦੀ ਨਾ ਵਿਆਹ ਤੋਂ ਬਾਅਦ, ਤੇ ਸ਼ਹਿਰਾਂ 'ਚ ਤੁਹਾਨੂੰ ਪਤਾ ਹੀ ਹੈ ਗਵਾਂਢੀ ਗਵਾਂਢੀ ਘੱਟ ਹੀ ਮਿਲਦੇ ਹੁੰਦੇ, ਕਦੀ ਕਿਤੇ ਬੂਹਾ ਖੁੱਲਿਆ ਤੇ ਮਿਲ ਗਏ ਆ। ਸੋ ਇਹ ਸ਼ਹਿਰਾਂ 'ਚ ਤੇ ਇੰਨੀ ਪੰਗਾ ਹੁੰਦਾ। ਬਾਕੀ ਇਹ ਆ ਵੀ ਸਾਰੀਆਂ ਇਹ ਜ਼ਰੂਰ ਕਹਿ ਦਿੰਦੀਆਂ, ਹਾਂ ਦੀਦੀ ਸਹੀ ਗੱਲ ਕੀਤੀ। ਪਰਸਨਲ 'ਚ ਕਮੈਂਟ ਆਉਂਦੇ ਹੁੰਦੇ, ਆਹ ਤੇ ਮੇਰੀ ਸੱਸ ਆ, ਆਹ ਤੇ ਮੇਰੀ ਨੂੰਹ ਆ, ਸਹੀ ਗੱਲ ਕੀਤੀ ਆ ਦੀਦੀ।
ਘਰ ਘਰ ਕੀ ਕਹਾਣੀ ਹੈ,
ਹਾਂ, ਇਹ ਤੇ ਘਰ ਘਰ ਦੀ ਕਹਾਣੀ ਆ ਜੀ, ਤੇ ਸੱਚ ਹੀ ਬਿਆਨ ਕਰਦੇ ਆ। ਜੋ ਤੁਹਾਡੇ ਨਾਲ ਹੋ ਰਿਹਾ ਹੁੰਦਾ ਉਹ ਕਈਆਂ ਨਾਲ ਹੋ ਰਿਹਾ ਹੁੰਦਾ, ਸਾਨੂੰ ਲੱਗਦਾ ਹੁੰਦਾ ਵੀ ਬਸ ਸਾਡੇ ਨਾਲ ਹੀ ਹੋ ਰਿਹਾ ਹੁੰਦਾ। ਸੋ ਇੱਦਾਂ ਸਾ ਸਭ ਦੇ ਘਰ ਦੀ ਸੇਮ ਕਹਾਣੀ ਹੁੰਦੀ ਹੈ।
ਪਰ ਅਸਲ ਦੇ ਵਿੱਚ ਸਭ ਦੇ ਘਰ ਦੀ ਸੇਮ। ਫਿਰ ਕਿਸੇ ਦੀ ਸੱਸ ਬਣ ਜਾਓ ਜਾਂ ਕਿਸੇ ਦੀ ਨੂੰਹ ਬਣ ਜਾਓ, ਇੱਕ ਸੀਨ।
ਮੈਂ ਨੂੰਹ ਵੀ ਆ ਤੇ ਸੱਸ ਤੇ ਅਜੇ ਨਹੀਂ ਬਣੀ। ਇੱਕ ਸੀਨ ਤੇ ਮੈਂ ਹੁਣ ਕੀ ਦੱਸਾਂ, ਮੈਂ ਤੁਹਾਨੂੰ ਦੱਸਦੀ ਆ ਵੀ ਚਾਚੀ ਅੱਜ ਮੰਨ ਲਓ Tiyan ਤੇ ਆਈ ਆ, ਮੇਰੀ ਜਿਹੜੀ ਚਾਚੀ ਕਰੈਕਟਰ ਮੈਂ ਕਰਦੀ ਆ ਤੇ ਉਹਨੂੰ ਕਿੱਦਾਂ ਲੱਗੂਗਾ। ਤੇ ਚੁੰਨੀ ਲਾ ਲਈਏ ਸਿਰ ਤੇ? ਨਹੀਂ, ਫਿਰ ਮੇਰਾ ਹੇਅਰ ਸਟਾਈਲ ਵਿਗੜ ਜੂਗਾ।
ਸਹੀ ਹੈ।
ਹਾਂ, ਵਾਹਿਗੁਰੂ ਵਾਹਿਗੁਰੂ। ਭੈਣਾ, ਜਦੋਂ ਮੈਂ ਆ ਕੇ ਇੱਥੇ ਵੇਖਿਆ ਸ਼ਹਿਰ ਦੀਆਂ Tiyan, ਇਹ ਤੇ ਹੈ ਹੀ ਅੱਡ ਆ ਭੈਣਾ।
ਬੀਬੀਆਂ ਤਿਆਰ ਸ਼ਿਆਰ ਹੋ ਕੇ ਆਈਆਂ ਭੈਣਾ, ਸਟੇਜ ਤੇ ਨੱਚਣ ਡਈਆਂ, ਕਿਤੇ ਕੀ ਆਂਡੇ ਉਹਨੂੰ ਰੈਂਪ ਵਾਕ ਕਰਨ ਡਈਆਂ। ਸਾਡੇ ਪਿੰਡ 'ਚ ਨਹੀਂ ਐ ਹੁੰਦਾ ਵੀ, ਸਾਡੇ ਤੇ ਹੁੰਦੀਆਂ ਖੁੱਲੀਆਂ Tiyan ਬੋਹੜ ਦੇ ਥੱਲੇ, ਸਾਰੀਆਂ ਬੀਬੀਆਂ ਇਕੱਠੀਆਂ ਹੋ ਕੇ ਗਾਣੇ ਬੋਲਦੀਆਂ, ਕਿਤੇ ਬੋਲੀਆਂ ਪਾਉਂਦੀਆਂ ਤੇ ਕਿਤੇ ਫੁਲਕਾਰੀਆਂ ਲੈ ਕੇ ਆਉਂਦੀਆਂ। ਸ਼ਹਿਰ ਦੀਆਂ Tiyan ਦਾ ਸਟਾਈਲ ਹੀ ਵੱਖਰਾ ਵਾ ਹੈ, ਕੋਈ ਸਾੜੀ ਪਾ ਕੇ ਆਈ ਊ, ਕੋਈ ਗਾਉਣ ਪਾ ਕੇ ਆਈ ਊ। ਨੀ ਭੈਣਾ, ਮਜ਼ਾ ਹੀ ਆ ਗਿਆ ਵੇਖ ਕੇ ਮੈਨੂੰ ਤੇ ਹੈ, ਮੈਨੂੰ ਪੁਰਾਣੇ ਦਿਨ ਚੇਤੇ ਆ ਗਏ। ਪਰ ਚਲ ਚੰਗੀ ਗੱਲ, ਅਗਲੀਆਂ ਵਿਰਸਾ ਤੇ ਸਾਂਭਣ ਡਈਆਂ ਨਾ ਹੈ, Tiyan ਬਣਾ ਕੇ ਪੰਜਾਬੀ ਵਿਰਸੇ ਨੂੰ ਤੇ ਅੱਗੇ ਲੈ ਕੇ ਜਾਣ ਡਈਆਂ ਕਿ ਨਹੀਂ? ਤੂੰ ਦੱਸ ਗੁੱਡੀਏ, ਤੈਨੂੰ ਕਿੱਦਾਂ ਲੱਗਾ?
ਮੈਨੂੰ ਤਾਂ ਵੈਸੇ ਬਹੁਤ ਵਧੀਆ ਲੱਗਿਆ, ਪਰ ਚਾਚੀ ਨੇ ਆਪ ਨਹੀਂ ਸਿਰ ਤੇ ਚੁੰਨੀ ਲਈ।
ਚਾਚੀ ਨੂੰ ਕਰਲ ਕਰਲ ਖੁੱਲਣ ਦਾ ਡਰ ਸੀਗਾ ਨਾ, ਚਾਚੀ ਕਰਲ ਮਹਿੰਗੇ ਪਵਾ ਕੇ ਆਈ, ਚਾਚੀ ਨੂੰ ਇਹ ਡਰ ਹੈ ਕਿਤੇ ਮੇਰੇ ਕਰਲ ਨਾ ਖੁੱਲ ਜਾਣ।
ਸ਼ਹਿਰ ਦੇ ਰੰਗਾਂ 'ਚ ਰੰਗ ਹੀ ਚਾਚੀ ਵੀ।
ਤੇ ਹੋਰ ਕੀ ਕਰੀਏ ਗੁੱਡੀਏ, ਜਿੱਥੇ ਜਾਈਏ ਉੱਥੇ ਨਾਲ ਰਲਣਾ ਹੀ ਪੈਂਦਾ ਵਾ। ਹੁਣ ਸਾਰੀ ਉਮਰ ਪੇਂਡੂ ਪਿੰਡ ਥੋੜੀ ਕਵਾਈ ਜਾਣਾ ਵਾ ਵੀ। ਮੈਂ ਮੈਂ ਸ਼ਹਿਰ 'ਚ ਆ ਕੇ ਹੁਣ ਮੈਂ ਕਿਹਾ ਥੋੜਾ ਜਿਹਾ ਅਸੀਂ ਵੀ ਇਹਨਾਂ ਵਾਂਗੂ ਠੁੰਮਕ ਠੁੰਮਕ ਕਰਦੇ ਆ। ਐਡੇ ਐਡੇ ਭੈਣਾਂ ਵਾਲ ਕਟਾਏ ਹੁੰਦੇ ਹੀ ਇਹਨਾਂ ਨੇ, ਐ ਠੁੰਮਕ ਠੁੰਮਕ ਜਿਮ ਜਾਣ ਡੀਆਂ ਹੁੰਦੀਆਂ। ਦੱਸੋ, ਸਾਡੇ ਵਰਗਿਆਂ ਨੂੰ ਰਸੋਈ 'ਚ ਵੇਲ ਨਹੀਂ ਮਿਲਿਆ ਸਾਰੀ ਉਮਰ। ਸਾਡੇ ਵਰਗੀ ਸਾਰੀ ਉਮਰ ਆ ਭੰਤੇ ਤੇ ਭਾਪੇ ਨੇ ਘੁਮਾ ਛੱਡੀ ਘਰ 'ਚ ਹੀ। ਇੱਥੋਂ ਕਬਣੈਣ ਲੱਭਦੇ, ਉੱਥੋਂ ਆਹ ਲੱਭਦੇ, ਤੇ ਇਹ ਚੰਗੀਆਂ ਹੀ ਭੈਣਾਂ ਜਿਮ ਜਾਂਦੀਆਂ ਹੀ ਚੰਡੀਗੜ੍ਹ ਵਾਲੀਆਂ, ਕਿਤੇ ਐ ਟੌਰਾਂ ਕੱਢਦੀਆਂ, ਵੰਨ ਸਵੰਨੇ ਟੌਪ, ਮਜ਼ਾ ਆ ਜਾਂਦਾ ਵੇਖ ਕੇ।
ਹਾਂ, ਅੱਛਾ ਚਲੋ, ਚਾਚੀ ਅੱਜ ਗਿੱਧਿਆਂ 'ਚ ਪਹੁੰਚੇ, ਕਿੱਦਾਂ ਦਾ ਲੱਗਿਆ ਐਜ਼ ਏ ਚਾਚੀ ਵੀ ਜਿਵੇਂ ਹੁਣ ਤੁਸੀਂ ਗੱਲਾਂ ਕੀਤੀਆਂ ਕਿ ਇੱਦਾਂ ਜਿੰਮ ਜਾਂਦੀਆਂ ਨੇ ਜਾਂ ਨੱਚ ਟੱਪ ਰਹੀਆਂ ਨੇ, ਜੇ ਆਪਾਂ ਪੁਰਾਣੇ ਸਮਿਆਂ ਦੀ ਗੱਲ ਕੀਤੀ ਹੈ ਹੁਣ ਤੇ ਜੇ ਇੱਥੇ ਆਪਣੀਆਂ ਨਵੀਆਂ ਚਾਚੀਆਂ ਹੁਣ ਤਾਂ ਅੱਗੋਂ ਨਵੀਆਂ ਚਾਚੀਆਂ ਦਾ ਕੀ ਰਿਐਕਸ਼ਨ ਹੋਏਗਾ?
ਆਹੋ। ਨਵੀਆਂ ਚਾਚੀਆਂ ਚਾਚੀਆਂ ਜਿਹੜੀਆਂ ਨਵੀਆਂ ਚਾਚੀਆਂ ਦੇ ਨਵੀਆਂ ਚਾਚੀਆਂ ਦਾ ਰਿਐਕਸ਼ਨ ਤੁਹਾਨੂੰ ਦੱਸ ਦਿੰਦੇ ਆ। ਨਵੀਆਂ ਚਾਚੀਆਂ ਤੇ ਵੇਖੋ ਅੱਜ ਕੱਲ੍ਹ ਦੀਆਂ ਜਿਹੜੀਆਂ ਨੇ ਨਾ, ਉਹ ਥੋੜ੍ਹੀਆਂ ਜਿਹੀਆਂ ਬਦਲ ਗਈਆਂ ਨੇ ਨਾ। ਸਮੇਂ ਦੇ ਨਾਲ ਬੰਦੇ ਨੂੰ ਬਦਲਣਾ ਵੀ ਚਾਹੀਦਾ ਆ। ਹੁਣ ਮੈਂ ਕੱਲ੍ਹ ਜਿਮ ਗਈ ਸੀਗੀ ਤੇ ਜਿਮ ਜਾ ਕੇ ਮੈਂ ਵੇਖਿਆ ਕਿ ਮੇਰੇ ਨਾਲ ਦੀਆਂ ਜਿਹੜੀਆਂ ਉਹਨਾਂ ਕਿੰਨਾ ਹੀ ਵੇਟ ਘਟਾ ਲਿਆ ਆ ਹਨਾ। ਤੇ ਮੈਂ ਵੀ ਸੋਚਿਆ, ਮੈਂ ਕਿਹਾ ਯਾਰ ਕਿ ਮੈਂ ਵੀ ਜਿਹੜਾ ਨਾ ਅਠਵੰਜਾ ਤੱਕ ਤੇ ਵੇਟ ਲੈ ਹੀ ਜਾਣਾ ਆਪਣਾ। ਹਾਲੇ ਮੈਂ ਸੱਤਰ ਕੁ ਕਿੱਲੋ ਦੀ ਹੈਗੀ ਆ, ਪਰ ਮੈਂ ਅਠਵੰਜਾ ਕਿੱਲੋ ਵੇਟ ਕਰਨਾ। ਤੇ ਅਠਵੰਜਾ ਕਿੱਲੋ ਕਰਨ ਵਾਸਤੇ ਨਾ ਪਰ ਡਾਕਟਰ ਨੇ ਕਿਹਾ ਵੀ ਚਾਹ ਬੰਦ ਕਰਨੀ ਪੈਣੀ ਆ। ਹੁਣ ਤੁਸੀਂ ਆਪ ਸਿਆਣੇ ਜੇ, ਚਾਹ ਬਿਨਾਂ ਨਹੀਂ ਗੁਜ਼ਾਰਾ।
ਉਹ ਆਪਾਂ ਬੰਦ ਕਰਨੀ ਨਹੀਂ, ਚਾਹ ਨਹੀਂ ਛੱਡਣੀ,
ਨਾ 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 ਨਾ, ਵੇਖੋ ਭਾਈ, ਦਵਾ ਛੱਡਣੀ ਮਨਜ਼ੂਰ ਆ, ਡਾਕਟਰ ਛੱਡਣਾ ਮਨਜ਼ੂਰ ਆ, ਜਿਮ ਛੱਡਣਾ ਮਨਜ਼ੂਰ ਆ, ਚਾਹ ਨਹੀਂ ਛੱਡਣੀ।
ਚਾਹ
ਚਾਹ ਤੇ ਅੱਖ ਖੁੱਲੋ ਬਾ ਅੱਖ ਬਾਅਦ ਚ ਖੁੱਲਦੀ ਹੈ, ਚਾਹ ਪਹਿਲਾਂ ਚਾਹੀਦੀ ਸਾਨੂੰ। ਚਾਹ ਕਿੱਥੋਂ ਛੱਡਦੀ ਅਸੀਂ?
ਚਾਹ ਤੇ ਜ਼ਿੰਦਗੀ ਹੈ।
ਤੇ ਹੋਰ ਇਸ ਕਰਕੇ ਮੈਂ ਸੋਚ ਲਿਆ ਵੀ ਮੈਂ ਨਹੀਂ ਵੇਟ ਘਟਾਉਣਾ। ਫਿਰ ਮੈਂ ਇਸ ਕਰਕੇ ਅੱਜ Tiyan ਦੇ ਫੰਕਸ਼ਨ ਤੇ ਆ ਗਈ। ਮੈਂ ਕਿਹਾ Tiyan ਦੇ ਫੰਕਸ਼ਨ ਤੇ ਜਾਂਦੇ ਆ, ਗਿੱਧਾ ਪਾਉਂਦੇ ਆ ਤੇ ਵੇਟ ਘਟਾਉਂਦੇ ਆ।
ਬਸ ਫਿਰ ਸ਼ਾਮ ਤੱਕ ਦੋ ਤਿੰਨ ਕਿਲੋ ਦਾ ਘਟਾ ਕੇ ਜਾਊਗੀ ਚਾਚੀ, ਹੈ
ਦੋ ਤਿੰਨ ਹਾਂ ਤੇ ਘਟਾਉਣਾ ਸੀਗਾ, ਪਰ ਇਹਨਾਂ ਖਾਣਾ ਹੀ ਬੜਾ ਸਵਾਦ ਲਾਇਆ, ਕੀ ਕਰਾਂ?
ਵੱਧ ਕੇ ਜਾਊਗਾ।
ਜਿੰਨਾ ਘਟਾਉਣਾ ਸੀਗਾ ਓਨਾ ਮੈਨੂੰ ਲੱਗਦਾ ਵਧਾ ਕੇ ਲੈ ਜਾਣਾ ਮੈਂ।
ਬਹੁਤ ਬਹੁਤ ਸੋਹਣਾ ਤੁਸੀਂ ਕਰੈਕਟਰ ਕੀਤਾ ਹੈ ਨਾ। ਵਿਦਆਊਟ ਸਕ੍ਰਿਪਟ ਕਰਨਾ ਵੀ ਬਹੁਤ ਮੁਸ਼ਕਿਲ ਹੁੰਦਾ ਹੈ। ਕਈ ਵਾਰ ਹੁੰਦਾ ਕਿ ਅਸੀਂ ਕੋਈ ਛੋਟੀ ਜਿਹੀ ਪੋਇਮ ਵੀ ਬੋਲਣੀ ਹੁੰਦੀ ਹੈ, ਆਪਾਂ ਪਹਿਲਾਂ ਸਕ੍ਰਿਪਟ ਕਰ ਦਿਆਂਗੇ, ਬਟ ਤੁਸੀਂ ਤੇ ਇਹ ਹੈ ਨਾ ਬਿਲਕੁਲ ਕੈਮਰੇ ਦੇ ਮੂਹਰੇ, ਕਈ ਕਹਿੰਦੇ ਨੇ ਸਾਨੂੰ ਕੈਮਰੇ ਮੂਹਰੇ ਝਿਜਕ ਆ ਰਹੀ ਹੈ, ਗੱਲਾਂ ਨਹੀਂ ਅਸੀਂ ਕਰ ਸਕਦੇ, ਪਰ ਤੁਸੀਂ ਤੇ ਕੈਮਰੇ ਦੇ ਮੂਹਰੇ ਸਕ੍ਰਿਪਟ ਤੋਂ ਬਿਨਾਂ ਹੀ ਕੰਮ ਚੱਕ ਦਿੱਤਾ।
ਵੇਖੋ, ਥੀਏਟਰ ਕਰਦਿਆਂ ਨੂੰ ਦਸ ਸਾਲ ਹੋ ਗਏ ਨੇ ਤੇ ਥੀਏਟਰ ਜਿਹੜਾ ਨਾ ਉਹ ਇੰਨਾ ਕੁ ਸਿਖਾ ਦਿੰਦਾ, ਕਿਉਂਕਿ ਥੀਏਟਰ ਲਾਈਵ ਹੁੰਦਾ ਵਾ, ਉੱਥੇ ਕੁਛ ਮਤਲਬ ਇਹ ਨਹੀਂ ਵੀ ਕੋਈ ਕੱਟ ਆ ਜਾਂ ਕੁਛ ਆ। ਤੁਸੀਂ ਇੱਕ ਘੰਟੇ ਦੀ ਸਕ੍ਰਿਪਟ ਬੋਲਣੀ ਹੈ ਸਟੇਜ ਦੇ ਉੱਤੇ ਚੜ੍ਹ ਕੇ, ਡਾਇਲੋਗ ਯਾਦ ਨੇ ਤੇ ਤੁਸੀਂ ਬਸ ਉਸ ਤਰ੍ਹਾਂ ਹੀ ਬੋਲਣੇ ਨੇ। ਸੋ ਜਦੋਂ ਤੁਸੀਂ ਥੀਏਟਰ ਕਰਦੇ ਹੋ ਨਾ, ਇਹ ਚੀਜ਼ਾਂ ਤੁਹਾਡੇ ਆਪੇ ਨਾਲ ਨਾਲ ਆ ਜਾਂਦੀਆਂ, ਤੇ ਥੀਏਟਰ ਦੀ ਦੇਣ ਆ ਕਿ ਮੈਂ ਬਾਬਾ ਜੀ ਦੀ ਕਿਰਪਾ ਨਾਲ ਇੰਨਾ ਸੋਹਣਾ ਕਰ ਸਕਦੀ ਹਾਂ ਵੀ ਇਹ।
ਸੋ ਉਮੀਦ ਕਰਦੇ ਹਾਂ ਕਿ ਤੁਸੀਂ ਇਸ ਲਾਈਨ ਦੇ ਵਿੱਚ ਬਹੁਤ ਤਰੱਕੀ ਕਰੋਗੇ, ਸਾਡੇ ਢਿੱਡਾਂ ਦੇ ਵਿੱਚ ਦਰਦ ਪਾਉਂਦੇ ਰਹੋਗੇ ਹਸਾ ਹਸਾ ਕੇ। ਤੇ ਇੱਕ ਛੋਟਾ ਜਿਹਾ ਮੈਸੇਜ ਆਪਣੇ ਪੰਜਾਬ ਦੀਆਂ ਕੁੜੀਆਂ ਵਾਸਤੇ ਅਗਰ ਤੁਸੀਂ ਦੇਣਾ ਚਾਹੋ, ਕਿਉਂਕਿ ਨਾ ਬਹੁਤ ਸਾਰੀਆਂ ਕੁੜੀਆਂ ਇੱਦਾਂ ਦੀਆਂ, ਜਿਵੇਂ ਤੁਹਾਨੂੰ ਪਤਾ ਕਿ ਆਪਾਂ ਕਿਸ ਤਰੀਕੇ ਦੇ ਨਾਲ ਆਪਣਾ ਕਰੀਅਰ ਬਣਾ ਸਕਦੇ ਹਾਂ, ਸਾਨੂੰ ਪਤਾ ਕਿ ਅਸੀਂ ਇੱਜ਼ਤ ਨਾਲ ਵੀ ਆਪਾਂ ਪੈਸਾ ਕਮਾ ਸਕਦੇ ਹਾਂ। ਬਿਲਕੁਲ ਕਈ ਕਹਿੰਦੇ ਆ ਕਿ ਸਾਨੂੰ ਗਲਤ ਕੰਮ ਕਰਨਾ ਪੈ ਰਿਹਾ ਕਿਉਂਕਿ ਅਸੀਂ ਮਜਬੂਰ ਹਾਂ। ਕਿਉਂ ਮਜਬੂਰੀ ਅੱਗੇ ਆਪਾਂ ਗਲਤ ਕੰਮ ਨਹੀਂ ਕਰ ਸਕਦੇ। ਮਜਬੂਰੀ ਅੱਗੇ ਦਿਹਾੜੀ ਹੋ ਸਕਦੀ ਹੈ, ਕਿਸੇ ਘਰ ਕੰਮ ਹੋ ਸਕਦਾ ਹੈ, ਛੋਟਾ ਛੋਟਾ ਕਰੀਅਰ ਵੀ ਆਪਾਂ ਸ਼ੁਰੂ ਕਰ ਸਕਦੇ ਹਾਂ, ਕਿਸੇ ਦੇ ਘਰ ਰੋਟੀ ਬਣਾ ਕੇ ਵੀ ਆਪਾਂ ਦੋ ਪੈਸੇ ਕਮਾ ਸਕਦੇ ਹਾਂ। ਕੀ ਕਹਿਣਾ ਚਾਹੋਗੇ ਮੈਸੇਜ?
ਇਹ ਇਹਨਾਂ ਜਿਹੜੀਆਂ ਇਹ ਕਹਿੰਦੀਆਂ ਨੇ ਨਾ ਕਿ ਅਸੀਂ ਰੋਟੀ ਕਮਾਉਣੀ ਹੈ ਜਾਂ ਅਸੀਂ ਇੱਦਾਂ, ਇਹ ਬਹਾਨੇ ਨੇ ਸਾਰੇ। ਇੱਦਾਂ ਨਹੀਂ ਹੁੰਦਾ। ਰੋਟੀ ਕਮਾਉਣ, ਹੁਣ ਰੋਟੀ ਸਾਡੇ ਘਰੇ ਜਿਹੜੀ ਹੈਲਪ ਕਰਨ ਆਉਂਦੀ ਹੈ ਆਂਟੀ, ਉਹ ਵੀ ਮਿਹਨਤ ਹੀ ਕਰਨ ਡਈ ਹੈ ਵਿਚਾਰੀ, ਸੋਹਣੇ ਬੜੇ ਤਰੀਕੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਮਿਹਨਤ ਕਰਕੇ ਰੋਟੀ ਤੇ ਉਹ ਵੀ ਖਾਣ ਡਈ ਆ। ਤੇ ਪਰ ਇਹ ਆ ਵੀ ਇੱਜ਼ਤ ਦੀ ਰੋਟੀ ਖਾਓ, ਥੋੜ੍ਹੀ ਖਾ ਲਓ। ਇਹ ਨਹੀਂ ਕਿ ਅਸੀਂ ਹੈ ਨਾ ਰੀਲਾਂ 'ਤੇ ਆ ਕੇ ਇੱਜ਼ਤਾਂ ਲਹਾ ਕੇ ਤੇ ਫਿਰ ਰੋਟੀ ਖਾਈਏ। ਉਹ ਮੈਂ ਨਹੀਂ, ਰੋਟੀ ਰੋਟੀ ਨਹੀਂ ਹੁੰਦੀ। ਤੇ ਇਹੋ ਜਿਹੇ ਫੇਮ ਨੂੰ ਵੀ ਅਸੀਂ ਕੀ ਕਰਨਾ ਆ, ਹੈ ਨਾ, ਜਿਹੜਾ ਇੱਜ਼ਤ ਗਵਾ ਕੇ ਆਇਆ। ਫੇਮ ਤੇ ਉਹ ਆ ਜਿਹਦੇ ਨਾਲ ਇੱਜ਼ਤ ਤੁਹਾਡੇ ਕੋਲ ਆਵੇ, ਹੈ ਨਾ। ਹੁਣ ਅੱਜ ਅਸੀਂ ਇੰਨੀਆਂ ਬੀਬੀਆਂ 'ਚ ਬੈਠੀਆਂ ਵਾਂ, ਸਾਰੀਆਂ ਜਾਣੀਆਂ ਸੋਹਣੇ ਸੂਟ ਪਾ ਕੇ ਪੰਜਾਬੀ ਪਹਿਰਾਵੇ 'ਚ ਸਾਡੇ ਕੋਲ ਬੈਠੀਆਂ ਨੇ, ਸੋਹਣੀਆਂ ਲੱਗਦੀਆਂ ਨੇ। ਸੋ ਜੋ ਵੀ ਤੁਸੀਂ ਕੱਪੜਾ ਲੀੜਾ ਜਾਂ ਕੁਛ ਵੀ ਤੁਸੀਂ ਪਾਉਂਦੇ ਹੋ ਜਾਂ ਜੋ ਵੀ ਤੁਸੀਂ ਤਰੱਕੀ ਲਈ ਕਰਦੇ ਹੋ, ਉਹ ਹਮੇਸ਼ਾ ਇੱਕ ਲਿਮਿਟ 'ਚ ਕਰੋ। As a woman, as a ਔਰਤ, ਇੱਕ ਔਰਤ ਦੀ ਇੱਜ਼ਤ ਨੂੰ ਸਮਝਦੇ ਹੋਏ ਕਰੋ। ਆਪਣੀ ਇੱਜ਼ਤ ਦਾ ਤੁਹਾਨੂੰ ਨਹੀਂ ਖਿਆਲ ਹੈਗਾ, ਉਹਨੂੰ ਸਾਈਡ 'ਤੇ ਰੱਖ ਦਿਓ। ਐਟਲੀਸਟ ਇੱਕ ਵੂਮਨ ਦੀ ਇੱਜ਼ਤ ਨੂੰ ਧਿਆਨ 'ਚ ਰੱਖਦੇ ਹੋਏ, ਇੱਕ ਔਰਤ ਦੀ ਇੱਜ਼ਤ ਨੂੰ ਧਿਆਨ 'ਚ ਰੱਖਦੇ ਹੋਏ ਹਰ ਕਦਮ ਪੁੱਟੋ।
Thank you so ਮੱਚ ਬਹੁਤ ਸੋਹਣੇ ਮੈਸੇਜ ਦੇ ਲਈ, ਤੇ ਥੋੜਾ ਜਿਹਾ ਤੁਸੀਂ ਆਪਣਾ ਵੀ ਕੀਮਤੀ ਸਮਾਂ ਕੱਢਿਆ ਤੇ ਅਸੀਂ ਵੀ ਕੱਢਿਆ, ਉਸ ਦੇ ਲਈ ਵੀ।
ਤੁਹਾਡੇ ਨਾਲ ਮੈਨੂੰ ਬਹੁਤ ਖੁਸ਼ੀ ਹੋਈ ਤੁਹਾਡੇ ਨਾਲ ਗੱਲ ਕਰਕੇ ਤੇ ਬਹੁਤ ਇੰਜੋਏ ਕੀਤਾ ਜੀ ਮੈਂ।
ਸੋ ਵੈਸੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਹਰ ਕਿਸੇ ਦੇ ਦਿਲਾਂ ਦੀ ਧੜਕਣ ਜ਼ਰੂਰ ਬਣਨਗੇ, because ਇਹਨਾਂ ਨੇ ਸਭ ਨੂੰ ਹਸਾਇਆ, ਇਹਨਾਂ ਦੇ ਸਿਰੋਂ ਕਦੇ ਚੁੰਨੀ ਨਹੀਂ ਲੱਥੀ, ਕਿਉਂਕਿ ਇਹਨਾਂ ਨੇ ਹਮੇਸ਼ਾ ਇੱਕ ਬਹੁਤ ਹੀ ਕਹਿ ਲਓ ਕਿ ਇੱਕ ਪਰਿਵਾਰਕ ਜਿਹੀ ਰੀਲ ਬਣਾਈ ਹੈ, ਜਿਸ ਨੂੰ ਅਸੀਂ ਆਪਣੇ ਮੰਮੀ ਨਾਲ ਬੈਠ ਕੇ ਦੇਖ ਸਕਦੇ ਹਾਂ, ਪਾਪਾ ਨਾਲ ਬੈਠ ਕੇ ਦੇਖ ਸਕਦੇ ਹਾਂ। ਹਾਲਾਂਕਿ ਅਗਰ ਸਾਡੇ ਸਾਡੇ ਜੋ ਗ੍ਰੈਂਡ ਪੇਰੈਂਟਸ ਹੁੰਦੇ, ਅਗਰ ਸਾਡੇ ਕੋਲੇ ਵੀ ਬੈਠੇ ਹੋਣਗੇ, ਸਾਨੂੰ ਕਦੇ ਵੀ ਇਹਨਾਂ ਦੀਆਂ ਰੀਲਾਂ ਦੇਖਣ ਦੇ ਵਿੱਚ ਕੋਈ ਵੀ ਪ੍ਰੋਬਲਮ ਨਹੀਂ ਹੋਏਗੀ। ਸੋ ਇਹਨਾਂ ਦੇ ਵੱਲੋਂ ਜੋ ਮੈਸੇਜ ਦਿੱਤਾ ਗਿਆ, ਉਮੀਦ ਕਰਦੇ ਹਾਂ ਕਿ ਸਾਡੀਆਂ ਧੀਆਂ ਭੈਣਾਂ ਉਸ ਮੈਸੇਜ ਉੱਤੇ ਜ਼ਰੂਰ ਗੌਰ ਕਰਨਗੀਆਂ। ਫਿਲਹਾਲ ਦੇ ਲਈ ਬਹੁਤ ਬਹੁਤ ਧੰਨਵਾਦ।